ਸਰਦਾਰ ਬੀਮ ਸਿੰਘ ਦਾ ਕਤਲ ਹੋਇਆ ਹਾਕਮ ਕਮਕਤਰੀ ਪੰਜਾਬ ਦਾ ਮੇਰੇ ਪੁੱਤ ਦਾ ਕਤਲ ਹੋਇਆ ਸੀਰੀਅਸ ਸਿਮਿਲਰਿਟੀ ਇਹ ਹੈ ਉਹਨਾਂ ਨੂੰ ਬੰਬ ਦੇ ਨਾਲ ਉਡਾ ਦਿੱਤਾ ਗਿਆ ਮੇਰੇ ਪੁੱਤਰ ਨੂੰ 147 ਨਾਲ ਉਡਾ ਦਿੱਤਾ ਜਸਟਿਸ ਦਾ ਕਿੰਨਾ ਫਰਕ ਹੈ ਫਿਰ ਤੁਸੀਂ ਕਹੋਗੇ ਅਸੀਂ ਰਾਜਨੀਤੀ ਕਿਉਂ ਨਾ ਕਰੀਏ ਕਿਉਂ ਕਰਦਾ ਬੰਦਾ ਰਾਜਨੀਤੀ ਪੈਸੇ ਲੈਣ ਵਾਸਤੇ ਕਰਦਾ ਮੇਰਾ ਪੁੱਤ ਮੈਨੂੰ ਜਦ ਮੈਂ ਜੀ ਵੀ ਬੈਠਾ ਖਾਈ ਜਮੈਂ ਇਹਨਾਂ ਕੁਝ ਦੇਖ ਕੇ ਗਿਆ ਮੈਨੂੰ ਹੱਥਾਂ ਤੱਕ ਦੀ ਲੋੜ ਨਹੀਂ ਕਿਸੇ ਦੇ ਕੇ ਕਿ ਮੈਂ ਉਸ ਕੇਂਦਰ ਸਰਕਾਰ ਦੇ 5000 ਕਰੋੜ ਦੀ ਜਿਹੜੀ ਆਪਣੀ ਉਹਦੇ ਨਹੀਂ ਗਰੰਟ ਕਰਦੇ ਮੈਂ ਇੱਜ਼ਤ ਨਾਲ ਰੋਟੀ ਦੇ ਕੇ ਜਮੈਂ ਬੜੇ ਆਸਾਨੀ ਨਾਲ ਇੱਥੇ ਬੈਠ ਕੇ ਵਿਲਾ ਦੇ ਕੇ ਵੀ ਖਾ ਸਕਦਾ ਹਾਂ ਪਰੰਤੂ ਦੁੱਖ ਹੋទੋਂ ਹੁੰਦਾ ਹੈ ਭਾਈ ਉਹਨਾਂ ਦਾ ਪੁੱਤ ਹੈ ਐਮਪੀ ਸੀ ਅਗਲੇ ਨੇ ਸਜ਼ਾ ਵੀ ਪੂਰੀ ਕਰਾਈ ਸ਼ਾਸਨ ਕਰਨ ਵਾਲੇ ਵੀ ਫੜੇ ਫਾਸ ਕਰਨ ਵਾਲੇ ਵੀ ਫੜੇ ਅਦਾਲਤਾਂ ਨੇ ਸਜ਼ਾ ਵੀ ਦਿੱਤੀ ਫਾਂਸੀ ਤੱਕ ਦੀ ਸਜ਼ਾ ਦਿੱਤੀ ਜਿੰਨੀ ਦਿੱਤੀ ਉੰਨੀ ਵੀ ਕੱਟ ਲਈ ਦੁਗਣੀ ਵੀ ਕੱਟ ਲਈ ਛੁੱਟਣ ਹੋਏ ਆਹ ਫਰਕ ਹੈ ਵੀਰੋ ਮੇਰਾ ਉਹ ਆਰਮਪੱਤ ਦਾ ਮੇਰਾ ਲਹਿ ਲਾਨ ਦਾ 28 ਸਾਲ ਦਾ ਤੇਰੀ ਕਰਤਾ ਮੈਂ ਬਿਲਕੁਲ ਦਾ ਫਿਰਦਾ ਹਾਂ ਉਹ ਫਲਾਣੇ ਬੰਦੇ ਨੂੰ ਜਾਂਚ ਦੇ ਵਿੱਚ ਤਾਂ ਸ਼ਾਮਲ ਕਰ ਲੋ ਯਾਰ ਮੈਨੂੰ ਇ tanto ਸ਼ੱਕ ਹੈ ਯਾਰ ਇਹਨੂੰ ਸ਼ਾਮਲ ਕਰ ਲੋ ਕਹਿੰਦੇ ਸਿੰਧੂ ਦੇ ਪੁੱਤ ਦਾ ਦਿਮਾਗ ਖਲ ਗਿਆ ਹੱਲ ਜਾਂਦਾ ਓਡਾ ਵੀ ਹੱਲ ਨਹੀਂ ਜਿੰਦਾ ਓਡਾ 28 ਸਾਲ ਦੇ ਦਾ ਮਰਿਆ ਕਹਿਣਾ ਸੋਖਾ ਦਿਮਾਗ ਕਾਢ ਸਿਰ ਤੇ ਚੱਲੂ ਸਾਰੀ ਜ਼ਿੰਦਗੀ ਤੁਸੀਂ ਇੱਕ ਬੂਟੇ ਨੂੰ ਸਿੰਗਾਰਨ ਤੇ ਲਾਦਨ ਨੂੰ ਬੱਚੇ ਨੂੰ ਪਾਲਨ ਤੇ ਲਾਦਦੇ ਮੈਂ ਨਰਸਰੀ ਦਾ ਸਕੂਟਰ ਤੇ ਚੱਕੀ ਫਿਰਦਾ ਸੀ ਕਿ ਮਾਨਸਾ ਮੇਰੇ ਪਿੰਡ ਕੋਲ ਸਕੂਲ ਬੈਠ ਨਹੀਂ ਹੁੰਦੀ ਸੀ ਉਹ ਜਦੋਂ ਮੇਰਾ ਕਮਾਈਆਂ ਦਾ ਹੋਇਆ ਤੁਸੀਂ ਮਾਰ ਕੇ ਬੋ ਮੱਨਜ ਮੇਰੇ ਬੋਕਲ ਚ ਧਰ ਕੇ ਉਹ ਵੀ ਬਿਨਾਂ ਕਿਸੋ ਆ ਭੱਜ ਕੇ ਪੋਲੀਟਿਸ਼ਨ ਦਾ ਕਿਉਂ ਰਾਜਨੀਤੀ ਕਰਦੇ ਲੋਕ ਕਿਉਂਕਿ ਜ਼ਿੰਦਗੀ ਰਾਜਨੀਤੀ ਦੀ ਲੋਕਾਂ ਦੀ ਹੈ ਵਿਰੋਧ ਤੁਹਾਨੂੰ ਪੁੱਛਦਾ ਕੌਣ ਹੈ ਮੈਂ ਲੈ ਲੜੀਆਂ ਕਰਦਾ ਬੰਦਾ ਵੀ ਮੇਰੀ ਗੱਲ ਤਾਂ ਸੁਣ ਲਉ ਮੈਂ ਜਿਹੜਾ ਚਾਰ ਬੰਦਿਆਂ ਤੋਂ ਤੇ ਸ਼ੱਕ ਕਰਦੇ ਮੈਨੂੰ ਪੁੱਛ ਕੇ ਬਲਾਤਾ ਲਉ ਉਹ ਪਕੌੜੀ ਖਾ ਕੇ ਮੁੜ ਕੇ ਹੁਣ ਸਾਰ ਪਰ ਦਾ ਆਲਾ ਲੱਗੀਆਂ ਨੇ ਵੀ ਹਾਂ ਅਸੀਂ ਅਗਲੇ 6 ਮਹੀਨੇ ਤੱਕ ਫਲਾਣੇ ਨੂੰ ਸਾਥ ਦਿਆਂ ਫਲਾਣੇ ਨੂੰ ਸਾਥ ਦਿਆਂ ਮੈਂ ਹਾਰ ਕੇ ਜਾਨੂੰ हट ਜਾ ਮੈਂ ਕੋਈ ਸਾਧਣਾ ਸਾਧਨੋਂ ਨਹੀਂ ਸਤਣਾ ਥੋੜੀ ਮਰਜ਼ੀ ਹੈ ਤੁਸੀਂ ਜਿੱਤੇ ਮੈਂ ਹਾਰਿਆ ਆਦਾਬਤਾ ਚ ਜਾਂਦਾ ਰਹੂਗਾ ਤਰੀਕਿਆਂ ਤੇ ਜਾਂਦਾ ਰਹੂਗਾ ਬਾਕੀ ਤੁਹਾਡੀ ਮਰਜ਼ੀ ਐ ਫੈਸਲਾ ਦੇਣਾ ਦੇ ਜੋ ਨਹੀਂ ਦੇਣਾ ਨਾ ਦੇ ਦਿਓ ਤੁਹਾਡੇ ਕਰਨਾਂ ਕੀ ਕਰ ਸਕਦਾ ਕੱਲਾ ਪੁੱਤੋਂ ਧਮਕੀ ਆਨੇ ਅਸੀਂ ਤੇਰਾ ਨਾਮੁ ਨਿਸ਼ਾਨ ਨਾਮੁ ਨਿਸ਼ਾਨ ਮੇਰਾ ਰਹਿ ਕਿੱਥੇ ਗਿਆ ਭਾਈ ਜਿਹੜਾ ਤੁਸੀਂ ਨਹੀਂ ਮਿਟਾਇਆ ਰਹਿ ਗਿਆ ਪਿੱਛੇ ਇੱਕ ਮੇਰੇ ਕੋਲ ਹੀ ਮਾਰਨ ਵਾਲੀ ਐ ਮਾਰ ਦਿਓ ਕਹਿੰਦੇ ਜੇ ਦਿਨ ਔਖੇ ਹੋਈ ਜਾਂਦੇ ਹੋ ਆਹ ਹਾਲ ਇਹਦਾ ਲੋਕਾਂ ਦਾ ਆਹ ਹਾਲ ਸਾਡੀ ਰਾਜਨੀਤੀ ਦਾ ਜਸਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਪਾਸੇ ਸਜ਼ਾ ਕੱਟਣ ਤੋਂ ਬਾਅਦ ਨਹੀਂ ਛੱਡੇ ਦੂਜੇ ਪਾਸੇ ਇਨਵੈਸਟੀਗੇਸ਼ਨ ਦੇ ਵਿੱਚ ਬੁਲਾਉਣਾ ਵੀ ਠੀਕ ਨਹੀਂ ਸਮਝਿਆ ਆਹ ਫਰਕ ਹੈ ਰਾਜਨੀਤੀ ਦਾ ਤਾਂ ਕਹਿੰਦਾ ਮੈਂ ਕਦੇ ਜੇ ਇੱਕ ਤੋਂ ਘੱਟ ਮੈਂ ਉੱਥੇ ਹੁੰਦਾ ਉਹ ਮੈਂ ਤੁਹਾਡੇ ਸੰਸਦ ਦੇ ਵਿੱਚ ਜਾ ਕੇ ਰਿਕਾਰਡ ਤੇ ਦਾ ਗੱਲ ਲੈ ਆਉਂਦਾ ਵੀ ਤੁਸੀਂ ਐ ਲੋਕਾਂ ਦੇ ਜਵਾਕ ਮਾਰਦੇ ਹੋ ਸਾਨੂੰ ਪਤਾ ਹੈ ਸਾਡੇ ਕੋਲੇ ਮਰਨ ਤੋਂ ਸਵਾਇ ਹੋਰ ਕੁਝ ਹੈ ਹੀ ਨਹੀਂ ਹੈ ਹੁਣ ਅਸੀਂ ਕਾਹ ਤੋਂ ਡਰਨੇ ਹੁਣ ਤਾਂ ਸਭੋ ਜਦੋਂ ਤੁਸੀਂ ਸਾਨੂੰ ਮਾਰੂਗੇ ਸਾਨੂੰ ਇਹੀ ਹੋਊਗਾ ਆਪਣੇ ਪੁੱਤ ਨੂੰ ਮਿਲੂਗਾ ਜਾ ਕੇ ਯਾਰ ਇੱਥੇ ਇਕੱਲਾ ਬੈਠਾ ਦਰਦਾ ਹੀ ਜਾਂਦਾ